Jammu Kashmir ਦੇ ਅਨੰਤਨਾਗ ਵਿੱਚ ਅੱਤਵਾਦੀਆਂ ਵੱਲੋਂ ਗੋਲੀਆਂ ਮਾਰ ਕਤਲ ਕੀਤੇ ਯਾਤਰੂਆਂ ਦੀ ਘਟਨਾ ਦੀ ਖਿਲਾਫਤ ਪੂਰੇ ਭਾਰਤ ਵਿੱਚ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਹਿੰਦੂ ਸੰਗਠਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪਟਿਆਲਾ 'ਚ ਸ਼ਿਵ ਸੈਨਿਕਾਂ ਨੇ ਪ੍ਰਧਾਨ ਮੰਤਰੀ ਮੋਦੀ ਅਤੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਦਾ ਪੋਸਟਰ ਸਾੜਿਆ। ਉਧਰ ਲੁਧਿਆਣਾ 'ਚ ਲੰਗਰ ਕਮੇਟੀਆਂ ਸੜਕ ਤੇ ਉਤਰ ਆਈਆਂ ਤੇ ਮੋਦੀ ਨੂੰ ਨੀਂਦ ਤਿਆਗਣ ਦੀ ਸਲਾਹ ਦਿੱਤੀ। ਪ੍ਰਦਰਸ਼ਨਕਾਰੀਆਂ ਨੇ ਜਾਗੋ ਮੋਦੀ ਜਾਗੋ ਦੇ ਨਾਅਰੇ ਲਾਉਂਦੇ ਹੋਏ ਹਾਈਵੇ ਜਾਮ ਕਰ ਦਿੱਤਾ।
ਇਹ ਜਿਹੜਾ ਅਮਰਨਾਥ ਯਾਤਰਾ ਤੇ ਹਮਲਾ ਕੱਲ ਰਾਤ ਨੂੰ ਹੋਇਆ, ਜਿਸ 'ਚ ਅੱਠ ਬੰਦੇ ਨਿਰਦੋਸ਼ ਬੰਦੇ ਯਾਤਰੀ ਮਾਰੇ ਗਏ ਹੈ, ਚੌਦਾਂ ਘਾਇਲ ਹੋਏ ਹੈ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੀ ਹੈ, ਜੋ ਕਿ ਪੁਤਲਾ ਫੂਕ ਕੇ ਪੀਸਫੁਲ ਅਸੀਂ ਕੰਮ ਕੀਤਾ ਹੈ। ਅਗਰ ਇਸ ਹਮਲੇ ਨਾ ਬੰਦ ਹੋਏ, ਕੇਂਦਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪ੍ਰਦਰਸ਼ਨ ਹੋਣਗੇ, ਜਿਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਤੇ ਜੰਮੂ ਸਰਕਾਰ ਦੀ, ਜੰਮੂ ਕਸ਼ਮੀਰ ਸਰਕਾਰ ਦੀ ਹੋਏਗੀ।
ਇਹ ਬਹੁਤ ਸ਼ਰਮਨਾਕ ਦੁਰਘਟਨਾ ਹੋਈ ਹੈ, ਜਿਹਦੇ ਵਿੱਚ ਸਾਡੇ ਬਾਰਾਂ ਯਾਤਰੀ ਮਾਰੇ ਗਏ ਆ, ਕੁਝ ਇੰਜਰਡ ਆ ਔਰ ਕੁਝ ਮਰ ਗਏ ਆ। ਉਹਦੇ ਵਿੱਚ ਪੰਜ ਲੇਡੀਜ਼ ਆ, ਦੋ ਜੈਂਟਸ ਆ। ਇਹ ਹਿੰਦੂਆਂ ਦੀ ਬਹੁਤ ਪਵਿੱਤਰ ਯਾਤਰਾ ਆ। ਇਸ ਯਾਤਰਾ ਨੂੰ ਸੁਚਾਰੂ ਰੂਪ ਨਾਲ ਪੂਰੀ ਸਿਕਿਉਰਿਟੀ ਦਿੱਤੀ ਜਾਵੇ ਔਰ ਮੋਦੀ ਸਰਕਾਰ ਨੂੰ ਇਹ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਦੂਜੇ ਦੇਸ਼ਾਂ ਦੇ ਵੱਲ ਧਿਆਨ ਛੱਡ ਕੇ ਆਪਣੇ ਦੇਸ਼ ਵੱਲ ਵੀ ਧਿਆਨ ਕਰਨ। ਹਿੰਦੂਆਂ ਦੀ ਯਾਤਰਾ ਕਿਹੜੀ ਹੈ, ਪਵਿੱਤਰ ਯਾਤਰਾ, ਇਹ ਸੁਚਾਰੂ ਰੂਪ ਨਾਲ ਚੱਲਣੀ ਚਾਹੀਦੀ ਹੈ।
ਪ੍ਰਦਰਸ਼ਨਕਾਰੀਆਂ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਸਖਤੀ ਨਹੀਂ ਵਿਖਾਉਂਦੀ ਤਾਂ ਪੰਜਾਬ ਅੰਦਰ ਆਉਣ ਵਾਲੇ ਰਸਤੇ ਬੰਦ ਕਰ ਦਿੱਤੇ ਜਾਣਗੇ ਤੇ ਜੰਮੂ ਕਸ਼ਮੀਰ ਦੀਆਂ ਬੱਸਾਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ। Bureau report, T V Punjab.